ਆਸਾਂ ਦੇ ਮਹਿਲ ਉਸਾਰ ਲਏ, ਕੁਝ ਦਿੱਤੇ ਕੁਝ ਇਕਰਾਰ ਲਏ, ਮੈਨੂੰ ਮਾਫ ਕਰੀਂ ਦਿਲਦਾਰਾ ਵੇ, ਸਾਡੇ ਦਿਲ ਦੀ ਦਿਲ ਵਿੱਚ ਰਹਿ ਗਈ ਵੇ। ਹੁਣ ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ। ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ। ਰਹੀਏ ਇੱਕ ਦੂਜੇ ਦੀਆਂ ਸੱਜਣਾ ਵੇ ਦੁਆਵਾਂ 'ਚ, ਰਹੀਏ ਇੱਕ ਦੂਜੇ ਦੀਆਂ ਸੱਜਣਾ ਵੇ ਦੁਆਵਾਂ 'ਚ, ਨਾ ਗਿਲਾ ਕੋਈ ਸ਼ਿਕਵਾ ਤੇ ਮਗਰੂਰੀ ਨਹੀਂ, ਉਹ ਦਿਲ ਮਿਲਨੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ। ਅੱਜ ਕੱਲ੍ਹ ਜੋ ਮਾਂ-ਬਾਪ ਹੁੰਦੇ ਆ ਹਨਾ, ਬੱਚਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰਨ ਅਤੇ ਮਾਂ-ਬਾਪ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਦੂਰ ਨਾ ਕਰਨ। ਜਿਨ੍ਹਾਂ ਦੇ ਮਾਂ-ਬਾਪ ਮਰ ਜਾਂਦੇ ਆ, ਉਹਨਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਅਨਾਥ ਆਸ਼ਰਮ 'ਚ ਛੱਡਿਆ ਜਾਂਦਾ ਹੈ। ਅਤੇ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹ ਜਿਹੜੇ ਪਰਿਵਾਰ ਆ, ਉਹ ਜ਼ਿਆਦਾਤਰ ਆਪਣੇ ਜਦੋਂ ਬੁਢਾਪੇ ਦੇ ਵਿੱਚ ਮਾਂ ਪਿਓ ਆ ਜਾਂਦਾ, ਉਹਨਾਂ ਨੂੰ ਨਾਲ ਰੱਖਣਾ ਪਸੰਦ ਨਹੀਂ ਕਰਦੇ। ਸੋ ਮੈਂ ਇਸ ਚੀਜ਼ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਅੱਜ ਅਸੀਂ ਪਹੁੰਚੇ ਹੋਏ ਹਾਂ ਫਿਲਮ ਫਿਲਮ ਦੇ ਪ੍ਰੀਮੀਅਰ ਤੇ ਅੱਲ੍ਹੜ ਵਰੇਸ ਤੇ, ਤੇ ਸਾਡੇ ਨਾਲ ਨੂਰਾ ਖਾਨ ਮੌਜੂਦ ਨੇ ਤੇ ਇਹਨਾਂ ਦਾ ਫਿਲਮ ਦੇ ਵਿੱਚ ਗਾਣਾ ਵੀ ਹੈ ਲਾਸਟ ਵਿੱਚ ਜੋ ਫਿਲਮ ਦੇ ਵਿੱਚ ਆਉਂਦਾ ਹੈ, ਤੇ ਗੱਲਬਾਤ ਕਰਦੇ ਹਾਂ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਫਿਲਮ ਬਾਰੇ ਜੀ, ਕਿਵੇਂ ਲੱਗੀ?
ਬਹੁਤ ਅੱਛੀ ਮੂਵੀ ਲੱਗੀ। ਜੇ ਤੁਸੀਂ ਪੰਜ ਦੇ ਵਿੱਚੋਂ ਪੰਜ ਸਟਾਰ ਕਹੋਗੇ ਤਾਂ ਮੈਂ ਪੰਜ ਹੀ ਦਊਂਗੀ, ਜੇ ਦਸ ਕਹੋਗੇ ਮੈਂ ਦਸ ਹੀ ਦਊਂਗੀ।
ਫਿਲਮ ਦੌਰਾਨ ਕੋਈ ਸੀਨ ਕਿਵੇਂ ਦਾ ਲੱਗਿਆ? ਕਿਸੇ ਟਾਈਮ ਕੋਈ ਐ ਤਾਂ ਨਹੀਂ ਹੋਈ ਵੀ ਫਿਲਮ ਡਰੈਗ ਕਰਦੀ ਹੈ, ਬੋਰ ਹੁੰਦੇ ਹੋ, ਐਵੇਂ ਲੱਗਿਆ?
ਨਹੀਂ, ਕੋਈ ਇਹੋ ਜਿਹਾ ਕੋਈ ਇੱਦਾਂ ਦਾ ਸੀਨ ਨਹੀਂ ਸੀਗਾ ਜਿਹੜੀ ਵੀ ਬੋਰ ਕਰੇ। ਸਭ ਨੇ ਕਰੈਕਟਰ ਜੋ ਵੀ ਦਿੱਤਾ ਸੀਗਾ ਅੱਛਾ ਨਿਭਾਇਆ, ਬਹੁਤ ਅੱਛੇ ਆਰਟਿਸਟ ਸੀਗੇ, ਬਹੁਤ ਅੱਛਾ, ਬਹੁਤ ਅੱਛੀ ਮੂਵੀ ਹੈ।
ਤੁਸੀਂ ਕਿਵੇਂ ਜੁ- ਜੁੜੇ ਫਿਲਮ ਦੇ ਨਾਲ ਫਿਰ?
ਮੈਂ ਇਸ ਮੂਵੀ ਦੇ ਵਿੱਚ ਗਾਣਾ ਗਾਇਆ ਜੀ।
ਹੂੰ ਗਾਣਾ ਮਤਲਬ ਕਿੱਦਾਂ ਜੁੜੇ ਹੋਈ ਮੈਂ ਪੁੱਛ ਰਿਹਾ, ਤੁਸੀਂ ਗਾਣਾ ਗਾਇਆ ਫਿਲਮ ਦੇ ਵਿੱਚ, ਕਿੱਦਾਂ ਤੁਹਾਡਾ ਲਿੰਕ ਬਣਿਆ ਉਹਨਾਂ ਨਾਲ, ਕਿਵੇਂ ਗੱਲਬਾਤ ਹੋਈ?
ਓਕੇ, ਗੁਰਮੀਤ ਸਰ ਜੀ ਨੇ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਕਿ ਅਸੀਂ ਗਾਣਾ ਕਰਾਉਣਾ ਮੂਵੀ ਦੇ ਵਿੱਚ, ਤਾਂ ਮੈਂ ਗਾਣੇ ਨੂੰ ਸੁਣਿਆ ਔਰ ਗਾਣਾ ਮੈਨੂੰ ਬਹੁਤ ਮੇਰੀ ਰੂਹ ਨੂੰ ਟੱਚ ਕੀਤਾ ਅਤੇ ਜਦੋਂ ਮੈਂ ਗਾਇਆ ਤਾਂ ਮੈਨੂੰ ਖੁਦ ਨੂੰ ਵੀ ਵਧੀਆ ਲੱਗਿਆ ਔਰ ਤੁਹਾਡਾ ਪਿਆਰ ਮਿਲਿਆ, ਆਡੀਅੰਸ ਨੂੰ ਵੀ ਅੱਛਾ ਲੱਗਿਆ ਔਰ ਮੂਵੀ ਦੇਖ ਕੇ ਵੀ ਐਂਡ ਦੇ ਵਿੱਚ, ਲਾਸਟ ਵਿੱਚ ਜਦੋਂ ਮੇਰਾ ਗਾਣਾ ਚੱਲਿਆ, ਮੈਨੂੰ ਖੁਦ ਨੂੰ ਫੀਲ ਹੋਇਆ ਕਿ ਮੈਂ ਗਾਣਾ ਗਾਇਆ।
ਗਾਣਾ ਇੱਥੋਂ ਸੁਣਾਉਂਗੇ ਤੁਹਾਨੂੰ ਦੋ ਲਾਈਨਾਂ?
ਜੀ, ਸਟਾਰਟਿੰਗ ਸੁਣਾਵਾਂ ਜਾਂ?
ਸੁਣਾ ਦਿਓ ਜਿਹੜਾ ਮਰਜ਼ੀ।
ਚਲੋ ਮੈਂ ਦੋ ਪੈਰੇ ਸੁਣਾ ਦੂੰਗੀ ਇਹਦੇ, ਠੀਕ ਹੈ ਜੀ।
ਹਾਂਜੀ।
ਆਸਾਂ ਦੇ ਮਹਿਲ ਉਸਾਲੇ, ਕੁਝ ਦਿੱਤੇ ਕੁਝ ਇਕਰਾਰ ਲਏ, ਮੈਨੂੰ ਮਾਫ ਕਰੀਂ ਦਿਲਦਾਰਾ ਵੇ, ਸਾਡੇ ਦਿਲ ਦੀ ਦਿਲ ਵਿੱਚ ਰਹਿ ਗਈ ਵੇ। ਹੁਣ ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ। ਤੇਰੇ ਮੇਰੇ ਸੰਜੋਗਾਂ ਦੀ ਗੱਲ ਅਗਲੇ ਜਨਮ ਤੇ ਪੈ ਗਈ ਵੇ।
ਕਿਆ ਬਾਤ ਹੈ ਜੀ, ਤੁਹਾਡੀ ਬਹੁਤ ਸੋਹਣੀ ਆਵਾਜ਼ ਹੈ ਜੀ।
Thank you ਜੀ, thank you.
ਹੋਰ ਕੋਈ ਗਾਣਾ ਇਸ ਤੋਂ ਬਿਨਾਂ ਗਾ ਸਕਦੇ ਹੋ? ਕੋਈ ਹੋਰ ਵੀ ਸੁਣਾ ਦਿਓ ਗੀਤ।
ਮੈਂ ਗਾਣਾ ਇਸ ਤੋਂ ਓਕੇ।
ਕੋਈ ਵੀ ਹੋਵੇ ਨਾ ਤੁਹਾਡੇ ਜਿਹੜਾ ਤੁਹਾਨੂੰ ਜ਼ਿਆਦਾ ਪਸੰਦ ਹੋਵੇ ਗਾਣਾ ਕੋਈ ਵੀ।
ਓਕੇ, ਠੀਕ ਹੈ। ਰਹੀਏ ਇੱਕ ਦੂਜੇ ਦੀਆਂ ਸੱਜਣਾ ਵੇ ਦੁਆਵਾਂ ਚ, ਰਹੀਏ ਇੱਕ ਦੂਜੇ ਦੀਆਂ ਸੱਜਣਾ ਵੇ ਦੁਆਵਾਂ ਚ, ਨਾ ਗਿਲਾ ਕੋਈ ਸ਼ਿਕਵਾ ਤੇ ਮਗਰੂਰੀ ਨਹੀਂ, ਹੋ ਦਿਲ ਮਿਲਨੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ, ਹੋ ਦਿਲ ਮਿਲਨੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ, ਸਭ ਕੁਝ ਠੀਕ ਆਵੇ ਲੜੇ ਥੋੜੀਆਂ, ਦੂਰ ਦੂਰ ਹੋਏ ਪਰ ਮਰੇ ਥੋੜੀਆਂ, ਹੋ ਅੱਗ ਦਾ ਦਰਿਆ ਤਰਨਾ ਵੀ ਮੁਹੱਬਤ ਹੁੰਦੀ ਏ, ਕਿਸੇ ਦੀ ਯਾਦ ਚ ਮਰਨਾ ਵੀ ਮੁਹੱਬਤ ਹੁੰਦੀ ਏ, ਜੁਦਾ ਹੋ ਗਏ ਤਾਂ ਹੋ ਗਏ ਨਾ ਸੱਜਣਾ ਰੋਣੇ ਪਾ, ਇਸ਼ਕ ਏ ਸੱਜਣਾ ਇਸ਼ਕ ਕੋਈ ਮਸ਼ਹੂਰੀ ਨਹੀਂ, ਹੋ ਦਿਲ ਮਿਲਨੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ, ਹੋ ਦਿਲ ਮਿਲਨੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ।
ਕਿਆ ਬਾਤ ਹੈ ਜੀ, ਤੁਹਾਡੀ ਆਵਾਜ਼ ਉਹਦੇ ਵਰਗੀ ਬਿਲਕੁਲ ਨਸੀਬੋ ਖਾਨ ਵਰਗੀ, ਜਿਹੜੀ ਨਸੀਬੋ ਹੈ ਪਾਕਿਸਤਾਨ ਦੀ।
ਪਤਾ ਨਹੀਂ।
ਕਿਹਨੂੰ ਗਾਣਾ ਜਦ ਸੁਣਨੇ ਪਸੰਦ ਕਰਦੇ ਹੋ ਤੁਸੀਂ? ਕਿਹਨੂੰ ਦੇਖ ਕੇ ਮਤਲਬ ਗਾਉਣ ਲੱਗੇ ਹੋ? ਤੁਹਾਨੂੰ ਕਿਹੜਾ ਤੁਹਾਡਾ ਫੇਵਰੇਟ ਹੈ?
ਬਾਈ ਗੁਰਦਾਸ ਮਾਨ ਜੀ।
ਹਾਂਜੀ,
ਜੀ, ਬਾਈ ਗੁਰਦਾਸ ਮਾਨ ਜੀ।
ਗੁਰਦਾਸ ਮਾਨ ਜੀ।
ਜੀ।
ਤੇ ਪਾਕਿਸਤਾਨ ਦੇ ਵਿੱਚ?
ਅ, Naseebo lal ਜੀ।
Naseebo, ਤਾਂ ਹੀ ਉਹਦੇ ਬਾਕੀ ਤੁਹਾਡਾ ਉਹਨੂੰ ਕਾਪੀ ਕਰਦੇ ਹੋ?
ਨਹੀਂ, ਮੈਂ ਕਾਪੀ ਕਿਸੇ ਨੂੰ ਨਹੀਂ ਕਰਦੀ। ਮੈਂ ਬਾਈ ਜੀ ਨੂੰ ਸੁਣਦੀ ਹਾਂ ਔਰ ਬਾਈ ਜੀ ਨੂੰ ਕਾਪੀ ਨਹੀਂ ਕਰਦੀ ਕਿਉਂਕਿ ਉਹ ਆਪਣੇ, ਮੈਂ ਉਹਨਾਂ ਨੂੰ ਮੁਰਸ਼ਿਦ ਮੰਨਦੀ ਹਾਂ, ਮੈਂ ਕਾਪੀ ਨਹੀਂ ਕਰ ਸਕਦੀ।
ਮਤਲਬ ਹਾਂ ਕਿ ਜ਼ਿਹਨ 'ਚ ਮਤਲਬ ਇੱਕ ਤਰ੍ਹਾਂ ਤੁਹਾਡੇ ਨਾ ਉਨ- ਉਹਨਾਂ ਵਰਗੀ ਆਵਾਜ਼ ਆਉਂਦੀ ਆ, ਉਹਨੂੰ ਸੁਣ ਸੁਣ ਕੇ ਮਤਲਬ ਉਹ ਉਵੇਂ ਤੁਸੀਂ ਗਾ ਰਹੇ ਹੋ।
ਹਾਂਜੀ
ਬਹੁਤ ਸੋਹਣਾ, ਬਹੁਤ ਸੋਹਣੀ ਆਵਾਜ਼ ਤੁਹਾਡੀ।
ਜੀ। ਬਾਕੀ ਮੈਂ ਨਸੀਬੋ ਮੈਮ ਜੀ ਨੂੰ ਬਹੁਤ ਸੁਣਦੀ ਹਾਂ, ਬਹੁਤ ਅੱਛੀ ਵੋਕਲ ਆ।
ਹੂੰ।
ਜੇ ਤੁਸੀਂ ਕਹਿ ਰਹੇ ਟੱਚ ਆ ਰਿਹਾ ਤੇ ਸੱਚੀ ਮੈਂ ਉਹਨਾਂ ਨੂੰ ਸੁਣਦੀ, ਕਦੇ ਕਦੇ ਰੂਹ ਜੁੜ ਜਾਂਦੀ ਹੈ ਨਾਲ ਜੀ।
ਤੇ ਫਿਲਮ ਬਾਰੇ ਹੁਣ ਆਪਾਂ ਪੁੱਛਣਾ ਚਾਹੂੰਗੇ, ਤੁਹਾਨੂੰ ਕਿਹੜਾ ਕਿਰਦਾਰ ਵਧੀਆ ਲੱਗਿਆ ਫਿਲਮ ਦੇ ਵਿੱਚ, ਕਿਹਦਾ?
ਜਾਨਵੀ ਜੀ ਦਾ ਬਹੁਤ ਬੈਸਟ ਕਰੈਕਟਰ ਸੀ, ਬਹੁਤ ਜਾਨ ਲਗਾ ਕੇ ਉਹਨਾਂ ਨੇ ਐਕਟ ਕੀਤਾ ਹੈ, ਬਹੁਤ ਅੱਛਾ ਕਰੈਕਟਰ ਸੀ।
ਜਾਨਵੀ ਦਾ। ਅੱਛਾ। ਹੂੰ। ਤੇ ਫਿਲਮ ਬਾਰੇ ਕੀ ਕਹੋਗੇ, ਕਿਵੇਂ ਦੀ ਲੱਗੀ? ਫਿਲਮ ਦੇ ਵਿੱਚ ਜਿਹੜਾ ਮੈਸੇਜ ਆ ਉਹਦੇ ਬਾਰੇ ਕੀ ਕਹੋਗੇ ਵੀ ਜਿਹੜਾ ਮੈਸੇਜ ਦਿਖਾਇਆ ਗਿਆ ਅਨਾਥ ਆਸ਼ਰਮ ਵਾਲਾ?
ਉਹਦੇ ਬਾਰੇ ਮੈਂ ਇਹੀ ਕਹਾਂਗੀ ਕਿ ਅਨਾਥ ਆਸ਼ਰਮ ਅੱਜ ਕੱਲ੍ਹ ਜੋ ਮਾਂ-ਬਾਪ ਹੁੰਦੇ ਆ ਹੈ ਨਾ, ਬੱਚਿਆਂ ਨੂੰ ਵੀ ਚਾਹੀਦਾ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰਨ ਅਤੇ ਮਾਂ-ਬਾਪ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਦੂਰ ਨਾ ਕਰਨ। ਜਿਨ੍ਹਾਂ ਦੇ ਮਾਂ-ਬਾਪ ਮਰ ਜਾਂਦੇ ਆ, ਉਹਨਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਅਨਾਥ ਆਸ਼ਰਮ 'ਚ ਛੱਡਿਆ ਜਾਂਦਾ ਹੈ। ਅਤੇ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹ ਜਿਹੜੇ ਪਰਿਵਾਰ ਆ ਉਹ ਜ਼ਿਆਦਾਤਰ ਆਪਣੇ ਜਦੋਂ ਬੁਢਾਪੇ ਦੇ ਵਿੱਚ ਮਾਂ ਪਿਓ ਆ ਜਾਂਦਾ, ਉਹਨਾਂ ਨੂੰ ਨਾਲ ਰੱਖਣਾ ਪਸੰਦ ਨਹੀਂ ਕਰਦੇ। ਸੋ ਮੈਂ ਇਸ ਚੀਜ਼ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਕਿਉਂਕਿ ਜਿਹੜੇ ਆਪਣੇ ਫੈਮਿਲੀ ਦੇ ਸੰਸਕਾਰ ਹੁੰਦੇ ਆ, ਘਰ ਦੇ ਆਪਾਂ ਨੂੰ ਸੰਸਕਾਰ ਦਿੰਦੇ ਆ, ਬੱਚਿਆਂ ਨੇ ਉਹਦੇ ਅਕੋਰਡਿੰਗ ਹੀ ਚੱਲਣਾ ਹੁੰਦਾ। ਜੇ ਆਪਾਂ ਨੂੰ ਉਹਨਾਂ ਨੂੰ ਆਪਾਂ ਅੱਛੀ ਸਿੱਖ ਸਿੱਖਿਆ ਸਿੱਖਿਆ ਦੇਵਾਂਗੇ ਕਿ ਹਾਂ ਅਸੀਂ ਇੱਦਾਂ ਸਾਰੀ ਉਮਰ ਚੱਲਣਾ ਜਾਂ ਜੁਆਇੰਟ ਫੈਮਿਲੀ ਦੀ ਤਰ੍ਹਾਂ ਚੱਲਣਾ ਜਾਂ ਮਾਂ ਬਾਪ ਨੂੰ ਸਾਂਭਣਾ, ਜੇ ਆਪਾਂ ਅੱਜ ਮਾਂ ਬਾਪ ਨੂੰ ਨਹੀਂ ਸਾਂਭਾਂਗੇ ਤਾਂ ਅਗਾਂਹ ਆਪਾਂ ਨੂੰ ਬੱਚੇ ਬਿਲਕੁਲ ਨਹੀਂ ਪੁੱਛਣਗੇ। ਸੋ ਮੇਰਾ ਇਹੀ ਮੈਸੇਜ ਆ ਕਿ ਤੁਸੀਂ ਸਾਰੇ ਜਾਣੇ ਰਲ ਮਿਲ ਕੇ ਰਿਹਾ ਕਰੋ। ਜਿਹੜੇ ਇਹ ਪਰਿਵਾਰ ਆ ਇਹ ਵਾਰ-ਵਾਰ ਨਹੀਂ ਆਉਂਦੇ ਕਿਉਂਕਿ ਜ਼ਿੰਦਗੀ ਦੇ ਵਿੱਚ ਇਨਸਾਨ ਇੱਕ ਵਾਰੀ ਜਨਮ ਲੈ ਕੇ ਆਉਂਦਾ ਤਾਂ ਵਾਰ-ਵਾਰ ਨਹੀਂ ਆਉਂਦਾ। ਸੋ ਰਾ ਸਾਰੇ ਰਲ ਮਿਲ ਕੇ ਰਿਹਾ ਕਰੋ। ਜਿਹੜੇ ਇਹ ਜੇ ਪਰਿਵਾਰ ਰਲ ਮਿਲ ਕੇ ਰਹਿਣਗੇ ਤੇ ਫਿਰ ਇਹ ਆ ਅਨਾਥ ਆਸ਼ਰਮ ਬਣਨੀ ਨਾ ਜੀ।
ਤੇ ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ?
ਫਿਲਮ ਬਾਰੇ ਇਹੀ ਕਹੂੰਗੀ ਕਿ ਫਿਲਮ ਦੇਖ ਕੇ ਮੈਨੂੰ ਬਹੁਤ ਅੱਛਾ ਲੱਗਿਆ। ਸੋ ਤੁਸੀਂ ਵੀ ਸਾਰੇ ਜਾਣੇ ਮੂਵੀ ਨੂੰ ਇੰਜੋਏ ਕਰੋ, ਫੈਮਿਲੀ ਸਮੇਤ ਤੁਸੀਂ ਮੂਵੀ ਦੇਖ ਸਕਦੇ ਹੋ। ਬਹੁਤ ਅੱਛੀ ਮੂਵੀ ਹੈ, ਬਹੁਤ ਅੱਛੇ ਕਰੈਕਟਰ ਨੇ, ਸਾਰਿਆਂ ਨੇ ਬਹੁਤ ਅੱਛਾ ਐਕਟ ਕੀਤਾ ਹੈ। ਸੋ ਧੰਨਵਾਦ ਆ ਮੈਂ ਪ੍ਰੋਡਿਊਸਰ ਸਰ ਦੀ, ਡਾਇਰੈਕਟਰ ਸਰ ਦੀ, ਜਿਨ੍ਹਾਂ ਨੇ ਮੈਨੂੰ ਇਸ ਮੂਵੀ ਦੇ ਵਿੱਚ ਗਾਣਾ ਗਾਉਣ ਦਾ ਮੌਕਾ ਦਿੱਤਾ। ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਜੀ।
ਧੰਨਵਾਦ ਜੀ।
ਤੇ ਮੈਂ ਵੀ ਗੱਲਬਾਤ ਕੀਤੀ ਨੂਰਾ ਖਾਨ ਨਾਲ। ਫਿਲਮ ਬਹੁਤ ਸੋਹਣੀ ਆ, ਸੱਤ ਜੂਨ ਨੂੰ ਦੇਖਣ ਜਾਇਓ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ। ਤੇ ਮੇਰੇ ਨਾਲ ਕੈਮਰਾ ਸੀਐਮ, ਧੰਨਵਾਦ।